ਹੁਣ ਕੰਚਨਕਮਾਰੀ ਦਾ ਦਿੱਤੀ ਮਾਰ ਸਿੰਘਾ ਨੇ ਹੁਣ ਤੁਸੀਂ ਆਪਦੇ ਪਰਿਵਾਰ ਨੂੰ ਕਹੋ ਆਪਦੇ ਬੱਚੇ-ਬੱਚਿਆਂ ਨੂੰ ਵੀ ਉਹਦੀ ਜਗਾ ਸੰਭਾਲ ਲੈਣਾ ਨੇ ਆਪਣੇ ਰਸੂਲਪੁਰੀ ਆ ਦਲਾਲ ਆਰਨਿੰਗ ਸਿੰਘਾਂ ਦਾ ਮਾਣਾ ਪਾ ਕੇ ਉਹ ਆਰਐਸਐਸ ਦਾ ਕੁੱਤਾ ਦਾ ਲਗਾ ਉਹ ਉਹ ਆਗੁਲਾਤਕਾਰੀ ਆ ਉਹ ਕਿਸੇ ਨੂੰ ਕੀ ਪ੍ਰੋਟੈਕਸ਼ਨ ਦੇ ਦੂ ਕਿਸੇ ਧੀ ਪੈਂਡ ਦਾ ਕੀ ਉਸ ਮਾਰ ਦੂਗਾ ਜਾਂ ਕੀ ਰੱਖਿਆ ਕਰ ਦੂਗਾ ਟੇ ਵਰਗੇ ਰਸੂਲਪੁਰੀ ਵਰਗੇ ਹੋਰ ਪੰਚਾਰ ਹੈਗੇ ਨੇ ਇਹ ਸਾਰੇ ਲੰਡੂ ਬੰਦੇ ਨੇ ਇਹ ਸਿੱਖੀ ਦੇ ਹਮੇਸ਼ਾ ਜਿਹੜੇ ਜੋਧੇ ਨੇ ਉਹਨਾਂ ਦੇ ਖਿਲਾਫ ਬੋਲਦੇ ਨੇ ਪੰਜਾਬ ਨੂੰ ਕਲਚਰ ਉਹਨੇ ਮਾਰੀ ਤਾਂ ਇਹੋ ਤਾਂ ਹੀ ਆ ਵੀ ਉਹਨੇ ਗੰਦ ਪਾ ਰਖਿਆ ਸੀ ਉਹਦੇ ਨੂੰ ਸ਼ਰਮ ਆਉਣੀ ਚਾਹੀਦੀ ਆ ਉਹ ਗੋਲ ਕਚੋਰਾ ਉਹਦੀ ਵੀਡੀਓ ਆ ਉਹਦਾ ਆਪ ਚੋਰੀਆਂ ਕਰਦਾ ਗੁਰੂ ਮਹਾਰਾਜ ਜੀ ਜਦੋਂ ਕੋਈ ਗੰਦ ਪਾਉਣ ਵਾਲਾ ਪ੍ਰਮੋਟ ਕਰਨ ਵਾਲਾ ਬਣਾਉਣ ਵਾਲਾ ਕੋਈ ਮਾਰਦਾ ਫਿਰ ਬਹੁਤ ਸਾਰੇ ਚੀਕਾਂ ਮਾਰਦੇ ਕਿਉਂ ਮਾਰਦਾ ਕਿਉਂ ਮਾਰਦਾ ਜੇ ਉਹਨਾਂ ਨੇ ਮਾਰਤਾ ਉਹ ਕਿਹੜਾ ਭੱਜ ਕੇ ਫੜੇ ਜਾਣਗੇ ਸਜ਼ਾ ਸਜ਼ਾ ਪਾਲਣਗੇ ਸਾਨੂੰ ਕੀ ਬਿਮਾਰੀ ਤੁਸੀਂ ਕਿਹੜਾ ਰੋਲਾ ਪਾਈ ਜਾਂਦੇ ਹੋ ਸਰਕਾਰ ਮਾਰਦੀ ਹੈ ਨਾ ਜਾਇਜ਼ ਸੁਭਦੀਪ ਸਿੰਘ ਸਰਕਾਰ ਨੇ ਮਾਰਤਾ ਉਦੋਂ ਉਹਨਾਂ ਦੇ ਬੁੱਥੇ ਕਿਉਂ ਨਹੀਂ ਖੁੱਲੇ ਜਦੋਂ ਕਿਸਾਨੀ ਮੋਰਚਾ ਚੱਲਦਾ ਸੀਗਾ ਚਾਰ ਪੰਜ ਨੌਜਵਾਨ ਉਹ ਇੱਕ ਮੰਤਰੀ ਸੀ ਉੱਥੇ ਦਾ ਰਖੀ ਮੋਖੀ ਦਾ ਉਹਨੇ ਕਾਰਥਲੇ ਦੇ ਕੇ ਮਾਰ ਦਿੱਤੀ ਉਹ ਨਜਾਇਜ਼ ਨਹੀਂ ਵਾਲੀ ਉਦੋਂ ਇਹਨਾਂ ਦੇ ਬੁੱਥੇ ਬੰਦ ਸੀ ਇਹਦਾ ਖ਼ਤਮ ਖਾਨ ਜਦੋਂ ਕੋਈ ਫਸਲਾਂ ਬਚਾਉਣੀ ਕਿ ਕਾਂਡ ਮਾਰ ਕੇ ਟੰਗਣਾ ਠੀਕ ਆ ਸਾਰੀ ਫਸਲ ਵਸ ਜਾਂਦੀ ਹੈ ਇਹਨਾਂ ਨੇ ਗੰਦ ਪਾਇਆ ਉਹ ਬਖਸ਼ੇ ਨਹੀਂ ਜਾਣਗੇ ਤੇ ਸਿੰਘਾਂ ਨੇ ਸੋਧਾ ਲਾਤਾ ਕੋਈ ਗੱਲ ਨਹੀਂ ਉਹ ਸਦਾ ਪਹੁੰਚ ਲੈਣਗੇ ਇਹਨਾਂ ਦਾ ਕਿ ਢਿੱਡ ਦੁਖਦਾਗਾ ਹੁਣ ਕੰਚਨ ਕਮਾਰੀ ਤਾਂ ਦਿੱਤੀ ਮਾਰ ਸਿੰਘਾਂ ਨੇ ਹੁਣ ਤੁਸੀਂ ਆਪਦੇ ਪਰਿਵਾਰ ਨੂੰ ਕਹੋ ਆਪਦੇ ਬੱਚੇ-ਬੱਚੀਆਂ ਨੂੰ ਵੀ ਉਹਦੀ ਜਗਾ ਸੰਭਾਲ ਲੈਣ। ਇਹ ਜਿਹੜੇ ਹਮਾਇਤ ਕਰਦੇ ਨੇ ਮੈਨੂੰ ਕਹਿਣਾ ਉਹਨਾਂ ਦੀ ਤੁਸੀਂ ਵੀ ਜਿਹੜੀ ਵੀਡੀਓ ਆ ਉਹ ਇਕੱਠੀਆਂ ਕਰਕੇ ਦੱਸ ਵੀ 20 ਮਿੰਟ। ਆਪਦੇ ਭੈਣ-ਭਰਾਵਾਂ ਦੇ ਉੱਜਾ ਬੱਚੇ-ਬੱਚੀਆਂ ਦੇ ਵਿੱਚ ਬੈ ਕੇ ਦੇਖਿਓ। ਫੇਰ ਦੱਸਿਓ ਵੀ ਉਹ ਸਹੀ ਸੀ ਗਲਤ ਸੀ। ਯਾਰ ਸਾਡਾ ਇਹ ਪੰਜਾਬ ਆ ਇਥੇ ਅਸੀਂ ਗੰਦ ਨਹੀਂ ਪਾਉਣ ਦੇਣਾ। ਵੀ ਕਮੈਂਟ ਪੜਿਆ ਕਰੋ ਜਦੋਂ ਜੁੱਤੀਆਂ ਪੈਂਦੀਆਂ ਲੋਕ ਮਾਰਦੇ ਨੇ ਨਾ ਭਿਓ ਭਿਓ ਕੇ ਗਾਲਾਂ ਕੱਢਦੇ ਲਿਖਦੇ ਨੇ ਉਹਦੇ ਬਾਰੇ। ਜੋਧਿਆਂ ਦੇ ਹੱਕ ਦੇ ਵਿੱਚ ਖੜੇ ਆਂ, ਖੜੇ ਰਹਾਗੇ ਹਮੇਸ਼ਾ ਜਿਹੜਾ ਕੋਈ ਪੰਜਾਬ ਨੂੰ ਬਰਬਾਦ ਕਰ ਗੱਲ ਕਰ ਗੱਲ ਕਰਦਾ ਨਾ ਅਸੀਂ ਉਹਦਾ ਬ੍ਰੋਧ ਹਰ ਟਾਈਮ ਕਰਾਂਗੇ। ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਬਹੁਤ ਸਾਰੇ ਚੈਨਲਾਂ ਤੇ ਇੱਕ ਭੈਣ ਦੇ ਵੱਲੋਂ ਇੰਟਰਵਿਊਜ਼ ਦਿੱਤੀਆਂ ਜਾ ਰਹੀਆਂ ਨੇ। ਉਸ ਭੈਣ ਦੇ ਵੱਲੋਂ ਜਿਹੜੇ ਹਰਜੀਤ ਸਿੰਘ ਰਸੂਲਪੁਰ ਨੇ ਉਹਨਾਂ ਦੇ ਪਰ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ ਐਫ ਆਈ ਆਰ ਦੀ ਕਾਪੀ ਵੀ ਉਹਨਾਂ ਦੇ ਵੱਲੋਂ ਦਿਖ ਉਹਨਾਂ ਨੇ ਭੈਣ ਦੇ ਵੱਲੋਂ ਕਹਿ ਗਿਆ ਕਿ ਇਸ ਨੇ ਮੇਰੇ ਨਾਲ ਜਿਹੜਾ ਰੇਪ ਕੀਤਾ ਬਕਾਇਦਾ ਇਸ ਦੇ ਉੱਪਰ ਪਰਚਾ ਕਟਿਆ ਹੋਇਆ ਕੋਈ ਉਸ ਦੇ ਉੱਪਰ ਕਾਰਵਾਈ ਨਹੀਂ ਹੋਈ ਦੂਜੇ ਪਾਸੇ ਹਰਜੀਤ ਸਿੰਘ ਰਸੂਲ ਪਰ ਲੋਕਾਂ ਨੂੰ ਕਹਿੰਦੇ ਫਿਰਦੇ ਨੇ ਕਿ ਜੇਕਰ ਕਿਸੇ ਨੂੰ ਭਾਈ ਅਮਰਤਪਾਲ ਮਹਿਰੋ ਤੋਂ ਖਤਰਾ ਆਇਆ ਉਹ ਮੇਰੇ ਕੋਲੇ ਆ ਉਹ ਮੇਰੀ ਸ਼ਰਨ ਲਵੋ ਆ ਕਿ ਅਸੀਂ ਉਹਦੇ ਨਾਲ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ ਕੀ ਲੱਗਦਾ ਬਾਬਾ ਜੀ ਜਦੋਂ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਪਰ ਆਪ ਹੀ ਬਹੁਤ ਤੱਬੇ ਲੱਗੇ ਹੋਏ ਨੇ ਕਿਉਂਕਿ ਉਹਨਾਂ ਨੇ ਪਰ 676 ਦਾ ਪਰਚਾ ਉਹ ਭੈਣ ਲਗਾਤਾਰ ਇੰਟਰਵਿਊ ਤੋਂ ਇੰਟਰਵਿਊ ਦੇ ਰਹੀ ਹੈ ਬਹੁਤ ਸਾਰੇ ਚੈਨਲਾਂ ਨੇ ਉਹਨਾਂ ਦੀ ਇੰਟਰਵਿਊ ਕੀਤੀ ਆ ਤਾਂ ਪਰ ਦੂਜੇ ਪਾਸੇ ਉਸ ਤਰ੍ਹਾਂ ਦੇ ਲੋਕ ਆ ਜਿਹੜੇ ਲੋਕਾਂ ਨੂੰ ਦੱਸ ਰਹੇ ਨੇ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਖੜੇ ਆ ਜਿਹੜਾ ਕੰਮ ਅਮਰਤਪਾਲ ਮਹਿਰੋ ਨੇ ਕਰਿਆ ਉਹ ਬਹੁਤ ਗਲਤ ਕਰਿਆ ਕੁੜੀ ਨੂੰ ਮਾਰਨਾ ਨਹੀਂ ਚਾਹੀਦਾ ਸੀ ਪਰ ਆਪਣੇ ਪਰ ਉਹਨਾਂ ਪਰ ਜਿਹੜੇ ਇਸ ਤਰ੍ਹਾਂ ਦੇ ਸੰਗੀਨ ਜਿਹੜੇ આરોਪ ਹੈ ਇਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਉਹਨਾਂ ਦੀ ਹੁਣ ਕਰ ਗਏ ਗੁਜਾਰੀ ਜਿਹੜੀ ਉਹ ਕਰ ਰਹੇ ਨੇ ਮਿੰਟ ਪਿੱਛੋਂ ਜਿਹੜੇ ਲਾਈਵ ਹੋ ਜਾਂ ਆਪਣੇ ਰਸੂਲਪੁਰਿਆ ਦਲਾਲ ਆ ਨਿੰਗ ਸਿੰਘਾਂ ਦਾ ਮਾਣਾ ਪਾ ਕੇ ਉਹ ਆਰਐਸਐਸ ਦਾ ਕੁੱਤਾ ਦੱਲਾਗਾ ਉਹ ਉਹ ਆ ਬਲਾਤਕਾਰੀ ਆ ਉਹ ਕਿਸੇ ਨੂੰ ਕੀ ਪ੍ਰੋਟੈਕਸ਼ਨ ਦੇ ਦੂ ਕਿਸੇ ਤੇ ਹੀ ਪੈਂਡਾ ਕੀ ਉਹ ਸਮਾਰ ਦੂਗਾ ਜਾਂ ਕੀ ਰੱਖਿਆ ਕਰ ਦੂਗਾ ਉਹ ਤਾਂ ਆਪ ਤਿੱਤੀ ਆਪਣਾ ਰੇਪ ਕਰਦਾ ਤੇ ਨਰਿੰਦਰ ਕੌਰ ਅਲਜਾਉ ਸਰੀਆਮ ਲਾ ਰਹੀ ਉਹਦੇ ਕਾਪੀ ਆ ਉਹਦੇ ਕੋਲੇ ਐਫਆਈਆ ਦਰਜ ਆ ਉਹਦੀ ਭਾਜ ਭਾਜ ਦੇ ਨਾਲ ਸਰਕਾਰ ਨਾਲ ਗੱਠ ਬੰਨਦਾ ਤਾਂ ਇਹਨੂੰ ਪੁਲਿਸ ਫੜਦੀ ਉਹ ਚਾਰ ਪੰਜ ਸਾਲਾਂ ਤੋਂ ਵਿਚਾਰੀ ਭਟਕਦੀ ਫਿਰਦੀ ਹੈ ਕਈ ਵਾਰੀ ਸਾਡੇ ਕੋਲੇ ਆਈ ਆ ਹੁਣ ਬਹੁਤ ਸਾਰੀਆਂ ਉਹਦੇ ਵੀਡੀਓ ਬਣੇ ਉਹ ਕੀ ਬੋਲ ਸਕਦਾ ਉਹ ਕਿਸੇ ਨੂੰ ਕੋਈ ਛਤਰੀ ਦੇਖ ਸਕਦਾ ਵੀ ਤੁਸੀਂ ਆਓ ਸੁਰਖ ਜਿਹੜਾ ਆ ਬਲਾਤਕਾਰੀ ਹੋਵੇ ਉਹ ਨਹੀਂ ਸੇਹ ਦੇ ਸਕਦਾ ਉਹਨੇ ਤਾਂ ਫਿਰ ਬਲਾਤਕਾਰੀ ਨੇ ਤਾਂ ਜਿਹੜਾ ਗੰਦ ਪਾਊਗਾ ਉਹਦੀ ਪ੍ਰੋਮੋਟ ਕਰਨੀ ਆ ਚੰਗੇ ਪਾਸੇ ਨਹੀਂ ਉਹ ਕਰ ਸਕਦਾ ਉਹਨੇ ਸਿੰਘਾਂ ਦਾ ਬਾਣਾ ਪਾਇਆ ਹੋਇਆ ਉਹ ਨਕਲੀ ਬੰਦਾ ਉਹ ਉਹਦਾ ਨੌਦਾਂ ਨਹੀਂ ਕਈ ਦਿਨ ਉਹ ਸੌਤ ਨਹੀਂ ਆਉਂਦੀ ਉਹ ਬਿਲਕੁਲ ਸਿੰਘਾਂ ਨਹੀਂ ਉਹਨੂੰ ਇੱਕ ਲਿਖਦਾ ਸਿੱਖ ਬੁੱਧੀ ਜੀਵੋ ਸਿੱਖ ਬੁੱਧੀ ਉਹ ਤਾਂ ਮੰਦ ਬੁੱਧੀ ਬੰਦਾ ਇਹ ਆਜੂ ਨੂੰ ਸੁਣਨੀ ਚਾਹਦਾ ਤੁਸੀਂ ਕਮੈਂਟ ਪੜ੍ਹਾ ਕਰੋ ਜਦੋਂ ਜੁੱਤੀਆਂ ਪੈਂਦੀਆਂ ਲੋਕ ਮਾਰਦੇ ਨੇ ਨਾ ਭਿਓ ਭਿਓ ਕੇ ਗਾਲ੍ਹਾਂ ਕੱਢਦੇ ਨੇ ਲਿਖਦੇ ਨੇ ਉਹਦੇ ਬਾਰੇ ਜਿਹੜੇ ਚੰਗੇ ਕੰਮ ਕਰੂ ਉਹਨੂੰ ਚੰਗੀ ਸਲਾਹ ਨਾਲ ਲੋਕ ਕਰਦੇ ਨੇ ਜੀ ਮੈਂ ਸਾਰੇ ਇਹਨੂੰ ਕਹਿਣਾ ਚਾਹੁੰਦਾ ਵੀ ਜਦੋਂ ਵੀ ਉਹ ਬੋਲਦਾ ਤੁਸੀਂ ਆਪ ਹੀ ਕਮੈਂਟਾਂ ਕਰਕੇ ਉਹਨੂੰ ਆਪ ਹੀ ਹਾਰ ਪਾ ਲ ਸਾਰੇ ਲੋਕਾਂ ਦਾ ਧੰਨਵਾਦ ਆ ਜਿਹੜੇ ਸਿੰਘਾਂ ਦੇ ਹੱਕ ਦੇ ਵਿੱਚ ਖੜਦੇ ਨੇ ਅਸੀਂ ਜੋਦਿਆਂ ਦੇ ਹੱਕ ਦੇ ਵਿੱਚ ਖੜੇ ਆ ਖੜੇ ਰ੍ਹਾਂਗੇ ਹਮੇਸ਼ਾ ਜਿਹੜਾ ਕੋਈ ਪੰਜਾਬ ਨੂੰ ਬਰਬਾਦ ਕਰਨ ਗੱਲ ਕਰ ਗੱਲ ਕਰਦਾ ਨਾ ਅਸੀਂ ਉਹਦਾ ਵਿਰੋਧ ਹਰ ਟਾਈਮ ਕਰਾਂਗੇ ਹੋਰ ਹੈ ਜਿਹੜਾ ਇਸ ਮਾਮਲੇ ਨੂੰ ਹੋਰ ਪਾਸੇ ਦੀ ਰੰਗਤ ਜਿਹੜੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੂਟਾ ਸਿੰਘ ਦੇ ਵੱਲੋਂ ਲਾਈਵ ਹੋ ਕੇ ਕਿਹਾ ਜਾਂ ਜਾ ਰਿਹਾ ਕਿ ਭਾਈ ਅਮਰਪਾਲ ਸਿੰਘ ਮਹਿਰੋ ਹਣਾ ਦੇ ਵੱਲੋਂ ਉਹ ਕੰਚਨ ਕੁਮਾਰੀ ਦੇ ਨਾਲ ਪਹਿਲਾ ਰੇਪ ਕੀਤਾ ਗਿਆ ਉਸ ਦੀ ਜਿਹੜੀ ਜਾਂਚ ਆ ਜਰੂਰ ਹੋਣੀ ਚਾਹੀਦੀ ਪਰ ਪੁਲਿਸ ਨੇ ਵੀ ਇਹ ਪੱਖ ਜਰੂਰ ਰੱਖਿਆ ਕਿ ਜੇਕਰ ਉਸ ਦੇ ਨਾਲ ਰੇਪ ਹੋਇਆ ਉਹ ਕਾਨੂੰਨ ਦਾ ਵਿਸ਼ਾ ਉਹ ਕਾਨੂੰਨ ਹੈ ਉਸ ਚੀਜ਼ ਨੂੰ ਆਪੇ ਜਿਹੜਾ ਸਪਸ਼ਟ ਕਰੂਗਾ ਉਸ ਦੀ ਜਿਹੜੀ ਪੂਰੀ ਤਰ੍ਹਾਂ ਤੈਕੀਕਾਤ ਹੈ ਉਹ ਜਿਹੜੀ ਉਧਰੋਂ ਰਿਪੋਰਟ ਮੈਡੀਕਲ ਆਣੀ ਉਸ ਦੇ ਵਿੱਚ ਆ ਜਾਣਾ ਪਰ ਬੂਟਾ ਸਿੰਘ ਵਰਗੇ ਹੁਣਾਂ ਦੇ ਵੱਲੋਂ ਬਾਰ ਬਾਰ ਜਿਹੜੀ ਇਹ ਗੱਲ ਨੂੰ ਮੂਰੇ ਲਿਆਂਦਾ ਜਾ ਰਿਹਾ ਕਿ ਰੇਪ ਹੋਇਆ ਰੇਪ ਹੋਇਆ ਪਰ ਆਪ ਤਾਂ ਵਿਦੇਸ਼ ਦੇ ਵਿੱਚ ਬੈਠਾ ਜੇਕਰ ਉਸ ਨੂੰ ਇੰਨੀ ਹਮਦਰਦੀ ਸੀ ਕੰਚਨ ਕੁਮਾਰੀ ਦੇ ਨਾਲ ਜਾਂ ਕਿਸੇ ਤਰ੍ਹਾਂ ਦਾ ਉਹ ਉਹਦਾ ਪੱਖ ਰੱਖਣ ਦੀ ਕੋਸ਼ਿਸ਼ ਕਰਦਾ ਤਾਂ ਉਹ ਆਪ ਇੱਧਰ ਕਿਉਂ ਨਹੀਂ ਆਇਆ ਜਾਂਦਾ ਉਹ बार-बार ਉਹਨਾਂ ਦੇ ਵੱਲ ਵੀ ਜਿਹੜੀਆਂ ਲਾਈਵ ਹੋ ਕੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਉਸ ਦਾ ਪਹਿਲਾ ਜਿਹੜਾ ਸੰਗਤ ਦੇ ਵੱਲੋਂ ਰੇਪ ਕੀਤਾ ਗਿਆ ਇਹ ਜਿਹੜੇ ਸਾਰੇ ਨੇ ਬੂਟੇ ਵਰਗੇ ਰਸੂਲਪੁਰੀ ਵਰਗੇ ਹੋਰ ਪੰਜ ਚਾਰ ਹੈਗੇ ਨੇ ਇਹ ਸਾਰੇ ਲੰਡੂ ਬੰਦੇ ਨੇ ਇਹ ਸਿੱਖੀ ਦੇ ਹਮੇਸ਼ਾ ਜਿਹੜੇ ਯੋਧੇ ਨੇ ਉਹਨਾਂ ਦੇ ਖਿਲਾਫ ਬੋਲਦੇ ਨੇ ਉਹ ਐਸੀ ਤੇ ਐਸੀ ਕਰਾਉਂਦਾ ਐਮ ਬਕਵਾਸ ਮਾਰਿਆਂ ਦਾ ਰੇਪ ਕਰਤਾ ਉਹਦਾ ਪੰਜਾਬ ਨੂੰ ਕਲਚਰ ਉਹਨੇ ਮਾਰੀ ਤਾਂ ਇਹੋ ਤਾਂ ਹੀ ਆ ਵੀ ਉਹਨੇ ਗੰਦ ਪਾ ਰੱਖਿਆ ਸੀ ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਉਹ ਗੋਲ ਕਚੋਰਾ ਉਦੀ ਵੀਡੀਓ ਆ ਉਹਦਾ ਆਪ ਚੋਰੀਆਂ ਕਰਦਾ ਗੁਰੂ ਮਹਾਲਾ ਦੇ ਉਹ ਸ਼ਰਮ ਕਿ ਹੋਊਗੀ ਬਿਲਕੁਲ ਇਸ ਕਰਕੇ ਮੈਂ ਕਹਿਣਾ ਚਾਹੁੰਨਾ ਇਹ ਜਿਹੜੇ ਜਿਹੜੇ ਲੋਕ ਨੇ ਆਪ ਵੀ ਲੋਕ ਜਿਹੜੇ ਉਹ ਦੱਸ ਦਿੰਦੇ ਨੇ ਦੂਜੇ ਪਾਸੇ ਐਸਐਸਪੀ ਸਾਹਿਬ ਆ ਜਿਹੜੀ ਬਠਿੰਡੇ ਦੀ ਆ ਉਹਨੇ ਵੀ ਇਹ ਸਪਸ਼ਟ ਕਰਤਾ ਵੀ ਹਜੇ ਕੋਈ ਗੱਲਬਾਤ ਹੋਈ ਹੋਈ ਕੋਈ ਨਹੀਂ ਹੈਗੀ ਬਿਲਕੁਲ ਉਹ ਐਵੇਂ ਉਹਤੇ ਵੀ ਜਿਹੜੀ ਹੈਗੀ ਸਤਕੂਨ ਨਹੀਂ ਕਾਰਵਾਈ ਹੋਣੀ ਚਾਹੀਦੀ ਆ ਜੇ ਇਹਨਾਂ ਤੇ ਹੋਈ ਆ ਨਾ ਜਿਹੜਾ ਕਿਸੇ ਤੇ ਉਹ ਕਰਦਾ ਉਹਨੂੰ ਐ ਦੂਸਣ ਆਪਦੇ ਕੋਲ ਹੀ ਲਾਈ ਜਾਂਦਾ ਹਜੇ ਉਹ ਦੋਸ਼ੀ ਵੀ ਹੈ ਨਹੀਂ ਹਾਂਜੀ ਉਹ ਜਾਂਚ ਦਾ ਵਿਸ਼ਾ ਜੀ ਇਹਦਾ ਜਾਂਚ ਕੋਰਟ ਤੈਅ ਕਰੂਗਾ ਉਹਨਾਂ ਨੂੰ ਸਜ਼ਾ ਹੋਣੀ ਹੈ ਕਿ ਬਰੀ ਕਰਨਾ